ਮੈਂ ਯਾਦ ਹੀ ਕਰ ਰਿਹਾ ਤੁਹਾਨੂੰ।
ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਇਸ ਪੰਪ ਤੇ ਨਾ ਆਪਾਂ ਪਹਿਲਾਂ ਪੰਪ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨੇ ਇੱਕ ਵੀਡੀਓ ਬਣਾਈ ਸੀਗੀ। ਉਹ ਵੀਡੀਓ ਤੋਂ ਬਾਅਦ ਆਪਾਂ ਹੁਣ ਦੂਸਰੀ ਵੀਡੀਓ ਬਣਾ ਰਹੇ ਹਾਂ। ਤੇ ਇੱਥੋਂ ਆਪਾਂ ਨੇ ਸ਼ੁਰੂ ਕੀਤਾ ਸੀ ਤੇ ਸਾਰਾ ਆਪਾਂ ਤੁਹਾਨੂੰ ਇੱਕ ਵਾਰੀ ਇਹਦੀ ਝਲਕ ਜਿਹੜੀ ਦਿਖਾ ਦਈਏ। ਤੇ ਇਹ ਤੋਂ ਪਹਿਲਾਂ ਵਾਲੀ ਵੀਡੀਓ ਆਪਾਂ ਪਾਈ ਹੋਈ ਆ ਕੰਮ ਕਰਨ ਤੋਂ ਪਹਿਲਾਂ। ਤੇ ਨਵੇਂ ਬੂਟੇ ਵਗੈਰਾ ਜੋ ਵੀ ਲਗਾਇਆ ਹਨ, ਜਿਹੜੇ ਗਮਲੇ ਖਾਲੀ ਸੀਗੇ ਉਹਨਾਂ 'ਚ ਨਵੇਂ ਬੂਟੇ ਲਗਾ ਦਿੱਤੇ। ਤੇ ਇਹ ਗੁਡਾਈ ਵਗੈਰਾ, ਕਟਿੰਗ ਵਗੈਰਾ ਸਾਰਾ ਕੁਝ ਹੋ ਗਿਆ। ਇੱਧਰ ਵੀ ਇਹ ਟਰੇਆਂ ਸਾਰੀਆਂ ਖਾਲੀ ਸੀਗੀਆਂ, ਇਹਨਾਂ ਦੇ ਵਿੱਚ ਵੀ ਇੱਥੇ ਜਿਹੜਾ ਘਾਹ ਬਹੁਤ ਜ਼ਿਆਦਾ ਉੱਗਿਆ ਹੋਇਆ ਸੀ। ਆਹ ਸਾਫ ਫਰਸ਼ ਦੇ ਨਾ ਪੱਕੀਆਂ ਇੱਟਾਂ 'ਤੇ ਵੀ ਪੂਰਾ ਜੰਗਲ ਬਣਿਆ ਹੋਇਆ ਸੀ ਤੇ ਹੁਣ ਤੁਸੀਂ ਦੇਖੋਗੇ ਬਿਲਕੁਲ ਸਾਫ਼ ਨੇ ਇੱਧਰ ਵੀ। ਤੇ ਇੱਥੇ ਵੀ ਇੱਥੋਂ ਦਾ ਸੀਨ ਵੀ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖੋਗੇ ਕਿੱਦਾਂ ਹੋਣਾ। ਤੇ ਇੱਥੇ ਵੀ ਪੂਰਾ ਘਾਹ ਸੀਗਾ। ਤੇ ਇੱਧਰ ਅੱਗੇ ਇੱਥੇ ਆਪਾਂ ਕਿਆਰੀ ਬਣਾਈ, ਕਿਆਰੀ ਬਣਾ ਕੇ ਮੈਰੀਗੋਲਡ ਦੀ ਪਨੀਰੀ ਲਗਾਤੀ, ਜਿਹੜੀ ਕਿ 20-25 ਦਿਨਾਂ ਦੇ ਵਿੱਚ ਕਾਮਯਾਬ ਹੋ ਜਾਣੀ ਆ। ਤੇ ਫਿਰ ਇਹਦੀ ਆਪਾਂ ਪ੍ਰੂਨਿੰਗ ਕਰਾਂਗੇ ਜਦੋਂ ਫਸਟ ਫਲਾਵਰ ਦੀ ਡੋਡੀ ਆਉਣੀ ਆ ਨਾ। ਤਾਂ ਇੱਥੇ ਬਹੁਤ ਜ਼ਿਆਦਾ ਇਹਦੀ ਵੀ ਕਟਿੰਗ ਕਰਨ ਵਾਲੀ ਸੀਗੀ, ਗੁਲਾਬਾਂ ਦੀ ਕਟਿੰਗ। ਤੁਸੀਂ ਦੇਖੋਗੇ ਕਿ ਇੱਥੇ ਆਹ ਸਾਈਡਾਂ 'ਤੇ ਬੜਾ ਜ਼ਿਆਦਾ ਸੀਗਾ, ਆਹ ਨਾਲ ਨਾਲ ਪੂਰਾ ਭਰਿਆ ਹੋਇਆ ਸੀ ਇੱਧਰ ਵੀ। ਤੇ ਆਹ ਸਾਰੇ ਗੁਲਾਬ ਜਿੰਨੇ ਵੀ ਹੈਗੇ ਸੀ ਇਹਨਾਂ ਦੀ ਪ੍ਰੂਨਿੰਗ ਕੀਤੀ ਆਪਾਂ ਨੇ। ਤੇ ਇੱਧਰ ਵੀ ਕਿਆਰੀ ਬਣਾਈ, ਇੱਥੋਂ ਕਿਆਰੀ ਬਣਾਉਣ ਦੇ ਵਿੱਚ ਬੜੀ ਮੁਸ਼ਕਿਲ ਆਈ, ਬੜੇ ਇੱਟਾਂ ਵੱਟੇ ਵੱਡੇ ਵੱਡੇ ਨਿਕਲੇ, ਪਰ ਕਿਆਰੀ ਆਪਾਂ ਨੇ ਬਣਾ ਦਿੱਤੀ ਹੈਗੀ ਆ। ਤੇ ਮੈਰੀਗੋਲਡ ਦਾ 175 ਬੂਟੇ ਆਪਾਂ ਨੇ ਲਗਾਤੇ ਜਿਹੜੇ ਕਿ ਇੱਕ 20-25 ਦਿਨਾਂ ਦੇ ਵਿੱਚ ਵਿੱਚ, 20 ਤੋਂ 25 ਦਿਨਾਂ ਦੇ ਵਿੱਚ ਵਿੱਚ ਵੀ ਤਿਆਰ ਹੋ ਜਾਣੇ ਆ। ਇੱਦਾਂ ਹੀ ਇੱਧਰ ਬਹੁਤ ਜ਼ਿਆਦਾ ਘਾਹ ਸੀਗਾ ਇੱਥੇ ਆ ਫਰਸ਼ 'ਤੇ, ਇੱਥੋਂ ਵੀ ਕੱਟਿਆ। ਤੇ ਇੱਧਰ ਨਵੀਂ ਕਿਆਰੀ ਬਣਾਈ, ਆਹ ਹੈਜ ਦੀ ਜਿਹੜੀ ਆਪਾਂ ਕਟਿੰਗ ਇਹਨੂੰ ਸ਼ੇਪ ਦਿੱਤੀ ਆ। ਤੇ ਇੱਧਰ ਕਿਆਰੀ ਬਣਾ ਕੇ ਇਹਦੇ ਵਿੱਚ ਵੀ ਇੱਦਾਂ ਹੀ ਮੈਰੀਗੋਲਡ ਲਗਾਏ ਆ ਸਾਰੇ। ਤੇ ਆ ਜਿੰਨੇ ਵੀ ਪਲਾਂਟਸ ਹੈਗੇ ਆ ਨਾ ਛੋਟੇ ਛੋਟੇ ਪਲਾਂਟ, ਤੇ ਇਹਨਾਂ ਦੀ ਵੀ ਬਹੁਤ ਬੁਰੀ ਹਾਲਤ ਸੀਗੀ ਤੇ ਇਹਨਾਂ ਨੂੰ ਆਪਾਂ ਕਟਿੰਗ ਕੀਤਾ। ਤੇ ਆਹ ਜਿਹੜਾ ਹੈਗਾ ਥੱਲੋਂ ਥੱਲੋਂ ਸਾਰਾ ਭਰਿਆ ਹੋਇਆ ਸੀ, ਖਾਲੀ ਕੀਤਾ। ਤੇ ਇਹ ਹੈਜ ਖਰਾਬ ਹੀ ਹੋ ਰਹੀ ਸੀ ਇੱਕ ਤਰਫ ਦੇ ਨਾਲ, ਪਰ ਇਹਨੂੰ ਆਪਾਂ ਦੁਬਾਰਾ ਸ਼ੁਰੂਆਤ ਇਹਦੀ ਕਰ ਦਿੱਤੀ ਹੈਗੀ ਆ ਕਿ ਤਾਂ ਕਿ ਵਧੀਆ ਤਰੀਕੇ ਨਾਲ ਚੱਲ ਸਕੇ। ਇੱਧਰ ਵੀ ਨਵੀਂ ਕਿਆਰੀ ਬਣਾਤੀ ਆ, ਆਹ ਵੀ ਪੂਰਾ ਭਰਿਆ ਹੋਇਆ ਸੀਗਾ, ਜੰਗਲ ਬਣਿਆ ਸੀ ਤੇ ਇਹਦੇ ਵਿੱਚ ਵਗੈਰਾ ਕੁਛ ਨਹੀਂ ਸੀ ਦੀਂਹਦਾ ਹੈਗਾ ਤੇ ਬੂਟਿਆਂ ਨੂੰ ਪਾਣੀ ਲਗਾਉਣ ਦਾ ਕੋਈ ਸਾਧਨ ਹੈ ਨਹੀਂ ਸੀ। ਪਾਈਪ ਵੀ ਆਪਾਂ ਨੇ ਨਵੀਂ ਲਿਆਂਦੀ, ਉਹ ਵੀ ਤੁਹਾਨੂੰ ਦਿਖਾ। ਮਿੱਟੀ ਦੀ ਢਿੱਗ ਖਿਲਾਰਨ ਵਾਲੀ ਸੀ, ਉਹ ਪਿੱਛੇ ਹੀ ਮੈਂ ਭੁੱਲ ਗਿਆ, ਉੱਧਰ ਵੀ ਇੱਕ ਖਿਲਾਰੀ ਆ ਢਿੱਗ ਬਹੁਤ ਵੱਡੀ ਜਿਹੜੀ ਟਰਾਲੀ ਸੀਗੀ। ਤੇ ਆਹ ਜਿਵੇਂ ਇੱਧਰ ਸੀਗਾ ਇੱਟਾਂ ਦੇ ਵਿੱਚ ਘਾਹ ਉੱਗਿਆ ਹੋਇਆ ਸੜਕ ਦੇ ਨਾਲ, ਤੇ ਇਹ ਸਾਰਾ ਇੱਕ ਵਾਰੀ ਘਾਹ ਆਪਾਂ ਨੇ ਇੱਧਰ ਹੀ ਟਾਈਲਾਂ ਦੇ ਬਾਹਰ ਵੀ ਉੱਗਿਆ ਹੋਇਆ ਸੀਗਾ ਤੇ ਅੰਦਰ ਇੱਥੇ, ਤੇ ਪੂਰਾ ਆਪਾਂ ਨੇ ਸਾਫ਼ ਕਰਤਾ ਖੰਭੇ ਦੇ ਥੱਲੇ ਇੱਧਰ।